ਖਾਲਸਾ ਜੀ, ਤੁਹਾਡੇ ਸਿਰ ਦੇ ਉੱਪਰ ਜਿੰਨਾ ਮਰਜ਼ੀ ਕਰਜ਼ਾ ਹੋਵੇ, ਕਲਗੀਧਰ ਪਾਤਸ਼ਾਹ ਨੇ ਗੁਰਦੁਆਰਾ ਸ੍ਰੀ ਜਾਮਨੀ ਸਾਹਿਬ ਵਿਖੇ ਅਜਿਹੀ ਬਖਸ਼ਿਸ਼ ਕੀਤੀ ਹੈ। ਮਹਾਰਾਜ ਨੇ ਕਿਹਾ ਕਿ ਇੱਥੇ ਮੇਰਾ ਸਿੱਖ ਆ ਕਰਕੇ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਉਹਦੇ ਸਿਰ ਦੇ ਉੱਪਰ ਜਿੰਨਾ ਮਰਜ਼ੀ ਕਰਜ਼ਾ ਹੋਵੇਗਾ, ਉਹ ਕਰਜ਼ਾ ਲੱਥ ਜਾਵੇਗਾ। ਇਸ ਗੁਰਦੁਆਰੇ ਦਾ ਇਤਿਹਾਸ ਕੀ ਹੈ? ਕਲਗੀਧਰ ਪਾਤਸ਼ਾਹ ਮੁਕਤਸਰ ਸਾਹਿਬ ਦੀ ਜੰਗ ਲੜਨ ਤੋਂ ਬਾਅਦ ਇਸ ਸਥਾਨ ਦੇ ਉੱਪਰ ਪਹੁੰਚੇ ਨੇ। ਇੱਥੇ ਆ ਕਰਕੇ ਜੰਡ ਦੇ ਰੁੱਖ ਦੇ ਨਾਲ ਕਲਗੀਧਰ ਪਾਤਸ਼ਾਹ ਨੇ ਆਪਦਾ ਘੋੜਾ ਬੰਨਿਆ ਹੈ, ਵਿਸ਼ਰਾਮ ਕਰਦੇ ਨੇ। ਥੋੜੇ ਸਮੇਂ ਦੇ ਵਿੱਚ ਕੀ ਵੇਖਦੇ ਨੇ, ਇੱਕ ਬਾਜ ਔਰ ਤਿੱਤਰ ਸਾਹਮਣੇ ਆ ਕਰਕੇ ਲੜਨ ਲੱਗ ਪੈਂਦੇ ਨੇ ਔਰ ਬਾਜ ਨੇ ਤਿੱਤਰ ਨੂੰ ਮਾਰ ਦਿੱਤਾ ਹੈ। ਤੇ ਇੱਕ ਸਿੱਖ ਨੇ ਮਹਾਰਾਜ ਨੂੰ ਪੁੱਛਿਆ, ਮਹਾਰਾਜ, ਤੁਸੀਂ ਬਾਜ ਨੂੰ ਤਿੱਤਰ ਨੂੰ ਮਾਰਨ ਤੋਂ ਨਹੀਂ ਰੋਕਿਆ ਔਰ ਉੱਤੋਂ ਹੱਸਦੇ ਪਏ ਜੇ? ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਇਹ ਜਿਹੜਾ ਬਾਜ ਹੈ ਪਿਛਲੇ ਜਨਮ ਦੇ ਵਿੱਚ ਬਾਣੀਆ ਸੀ ਔਰ ਜਿਹੜਾ ਇਹ ਤਿੱਤਰ ਹੈ ਇਹ ਪਿਛਲੇ ਜਨਮ ਦੇ ਵਿੱਚ ਜੱਟ ਸੀ ਔਰ ਇਸ ਜੱਟ ਨੇ ਬਾਣੀਏ ਤੋਂ ਕਰਜ਼ਾ ਲਿਆ ਹੋਇਆ ਸੀ ਔਰ ਇਹਨੇ ਸਾਡੀ ਜਾਮਣੀ ਪਾਈ ਸੀ, ਭਾਵ ਸਾਨੂੰ ਹਾਜ਼ਰ ਨਾਜ਼ਰ ਜਾਣ ਕਰਕੇ ਸਾਡੀ ਗਰੰਟੀ ਦਿੱਤੀ ਸੀ ਕਿ ਮੇਰਾ ਗੁਰੂ ਮੇਰਾ ਗਵਾਹ ਹੈ, ਮੈਂ ਤੇਰਾ ਕਰਜ਼ਾ ਮੋੜਾਂਗਾ। ਫਿਰ ਬਾਣੀਆਂ ਅਤੇ ਜੱਟ ਦੋਵਾਂ ਦੀ ਮੌਤ ਹੋ ਗਈ। ਹੁਣ ਇਸ ਜਨਮ ਦੇ ਵਿੱਚ ਇਹ ਬਾਣੀਆ ਜਿਹੜਾ ਹੈ ਬਾਜ ਬਣਿਆ ਹੈ ਔਰ ਜੱਟ ਜਿਹੜਾ ਹੈ ਤਿੱਤਰ ਬਣਿਆ ਹੈ। ਬਾਜ ਨੇ ਤਿੱਤਰ ਨੂੰ ਮਾਰ ਕਰਕੇ ਆਪ ਦਾ ਕਰਜ਼ਾ ਜਿਹੜਾ ਹੈ ਵਸੂਲ ਕੀਤਾ ਹੈ। ਕਲਗੀਧਰ ਪਾਤਸ਼ਾਹ ਨੇ ਫਿਰ ਉਸ ਸਥਾਨ ਦੇ ਉੱਤੇ ਵਰ ਦਿੱਤਾ ਕਿ ਮੇਰਾ ਸਿੱਖ ਜਿਹੜਾ ਹੈ ਇਸ ਸਥਾਨ ਦੇ ਉੱਪਰ ਸਰੋਵਰ ਦੇ ਵਿੱਚ ਆ ਕਰਕੇ ਇਸ਼ਨਾਨ ਕਰੇਗਾ, ਉਹਦੇ ਸਿਰ ਦੇ ਉੱਪਰ ਜਿੰਨਾ ਕਰਜ਼ਾ ਹੋਵੇਗਾ ਇਹ ਉਤਰ ਜਾਵੇਗਾ। ਗੁਰੂ ਕੇ ਪਿਆਰਿਓ, ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਪਿੰਡ ਵਜੀਦਪੁਰ ਵਿੱਚ ਹੈ। ਇਸ ਸਥਾਨ ਦੇ ਉੱਪਰ ਬੇਅੰਤ ਸੰਗਤਾਂ ਆ ਕਰਕੇ ਹਾਜ਼ਰੀਆਂ ਭਰਦੀਆਂ ਨੇ, ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ ਔਰ ਕਰਜ਼ੇ ਤੋਂ ਮੁਕਤ ਹੁੰਦੀਆਂ ਨੇ। ਗੁਰੂ ਕੇ ਪਿਆਰਿਓ, ਇਸ ਜਾਣਕਾਰੀ ਨੂੰ ਆਪਦੇ ਰਿਸ਼ਤੇਦਾਰ ਭੈਣ ਭਰਾਵਾਂ ਤੱਕ ਸ਼ੇਅਰ ਕਰੋ ਤਾਂ ਜੋ ਉਹ ਵੀ ਇਸ ਗੁਰੂ ਸਾਹਿਬ ਦੇ ਦਿੱਤੇ ਹੋਏ ਵਰ ਦਾ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।